ਖੜ੍ਹਤਾਂ ਤੇ ਬੈਠੇ ਜੇ ਸਾਡੇ ਸਮਾਜ ਦੀ ਜੀ ਹੁੰਦੀ ਸਾਡੇ ਨਿੱਕੇ ਨਿੱਕੇ ਬੱਚੇ ਸਾਡਾ ਕੋਸਾ ਪਰਿਵਾਰ ਚ ਬਰਤਦਾ ਦੇ ਸਕੀਏ ਇਹ ਮੈਂ ਨੈਗਨ ਬੇਨਤੀ ਕਰਦਾ ਸਾਡਾ ਸਾਥ ਦਿਓ ਸੱਚ ਦੇ ਨਾਲ ਖੜੋਵੋ ਗਵਾਂਚ ਦੀ ਕਮਲ ਸਾਹਿਬ ਹੈ ਲੋਕਾਂ ਦੇ ਸਮਝੌਤੇ ਕਰਾਉਣ ਵਾਸਤੇ 80 ਪਿੰਡਾਂ ਦੇ ਵਿੱਚ ਲੱਖਾਂ ਸੁਧਾਰਾ ਟੀਮ ਕਾਇਮ ਕੀਤੀ ਹੈ ਮਨੀ ਖਾਲਸਾ ਵੈਰੀ ਫਤੇ ਇਹ ਦੋ ਫੌਜੀ ਵੀਰਾਂ ਦੇ ਅੱਜ ਭੁਖੜਤਾਲ ਤੇ ਬੈਠੇ ਨੇ ਇਹਨਾਂ ਨੇ ਸ਼ੁਰੂ ਕਰੀ ਅੱਜ ਤੋਂ ਇਹਨਾਂ ਦਾ ਕਾਰਨ ਇਹ ਹੈ ਤੁਸੀਂ ਸਾਰੇ ਦੇਖੀ ਹੋਊਗਾ ਇਹਨਾਂ ਦੇ ਘਰ ਦੇ ਨਾਲ ਸ਼ੈਲਰ ਲੱਗਿਆ ਹੋਇਆ ਜਮ੍ਹਾਂ ਸਾਂਝੀ ਕੰਦ ਹੈ ਸ਼ੈਲਰ ਦੀ ਵੇਸਟੇਜ ਉੱਡ ਕੇ ਸਿਲਕਾ ਸੁਸਤਰੀ ਵਗੈਰਾ ਇਹਨਾਂ ਦੇ ਘਰੇ ਆਉਂਦਾ ਹੈ ਇਹਨਾਂ ਦੇ ਬੱਚਿਆਂ ਨੂੰ ਪ੍ਰਦੂਸ਼ਣ ਹੁੰਦਾ ਹੈ ਇਕੋ ਸਾਊਂਡ ਪੋਲੂਸ਼ਨ ਇਹਨਾਂ ਦੇ ਬੱਚਿਆਂ ਦੇ ਕੰਨਾਂ 'ਚ ਪੈਂਦੀ ਆ ਤਾਂ ਉਹ ਦਿੱਕਤ ਹੁੰਦੀ ਹੈ ਤੁਰੰਤ ਹੋ ਰਹੀ ਹੈ ਇੰਡਸਟਰੀਅਲ ਏਰੀਆ ਅਰੇ ਸ਼ੀ ਏਰੀਆ ਇੱਥੇ ਤੇ ਨਾਸ਼ਰੀ ਨਹੀਂ ਲੱਗ ਸਕਦੀ ਸੋ ਇਹ ਦੇਸ਼ ਤੇ ਵੀ ਲੜਦੇ ਨੇ ਇੱਥੇ ਵੀ ਲੜ ਰਹੇ ਨੇ ਲੋਕਾਂ ਨੂੰ ਬੇਨਤੀ ਆ ਵੱਧ ਤੋਂ ਵੱਧ ਇਹਨਾਂ ਨਾਲ ਅੱਖੜੋ ਤੇ ਪ੍ਰਸ਼ਾਸਨ ਨੂੰ ਬੇਨਤੀ ਆ ਜੀ ਮਸਲਾ ਹੱਲ ਕਰੋ ਸਾਨੂੰ ਹੁਣ ਲੱਗਿਆ ਇੱਕ ਬਹੁਤ ਵੱਡੇ ਪਾਰਟੀ ਦੇ ਲੀਡਰ ਦਾ ਚੈਨਲ ਨਾਲ ਗੰਢ ਜੋੜਾ ਪੂਰਾ ਜੱਜ ਕੇ ਉਹਨਾਂ ਨੇ ਕੱਲ ਅਸਰ ਨੂੰ ਹੋਣ ਕਰਿਆ ਆਲੰਕਾਰੀਆਂ ਸੋ ਲੋਕਾਂ ਨੂੰ ਬੇਨਤੀ ਆ ਇਹ ਫੌਜੀ ਵੀ ਬਾਰਡਰਾਂ ਤੇ ਲੜਦੇ ਨੇ ਇਹਨਾਂ ਦੇ ਪਰਿਵਾਰ ਦੀ ਰਾਖੀ ਕਰਨਾ ਆਪਣਾ ਫਰਜ਼ ਹੈ ਸੰਘਰਸ਼ੀ ਲੋਕ ਆਏ ਨੇ ਅੱਜ ਇਕੱਠੇ ਹੋਣੇ ਪੱਤਰਕਾਰਾਂ ਸੋਡਾ ਵੀ ਧੰਨਵਾਦ ਜੀ ਦੋਸਤੋ ਸਸੀ ਕਾ ਵਾਈਕੁਲਜੀ ਕਨਾਲ ਸਾਹਿਬ ਵਾਈਕੁਲਜੀ ਦੇ ਪਤੀ ਜੋ ਮੈਨੂੰ ਅੱਜ ਇਹ ਮੁੱਦਾ ਚੁੱਕਣਾ ਪੈ ਰਿਹਾ ਹੈ ਇਹ ਇੱਕ ਸੈਲਰ ਦਾ ਮੁੱਦਾ ਹੈ ਜੋ ਮੇਰੇ ਘਰ ਦੇ ਨਾਲ ਇੱਕ ਸੈਲਰ ਲਾਇਆ ਗਿਆ ਕਿਉਂਕਿ ਅਨਲੀਗਲ ਸੈਲਰ ਹੈ ਮੈਂ ਉੱਥੇ ਘਰ 17 ਚ ਬਣਾਏ ਇਹ ਸੈਲਰ 2024 ਦੇ ਵਿੱਚ ਲਾਇਆ ਗਿਆ ਤੇ ਇਹਦਾ ਮੁੱਦਾ ਇਦਾਂ ਦਾ ਕਿ ਇਹ 99 ਵਿੱਚ ਕਿਸੇ ਬੰਦੇ ਦਾ ਸੈਲਰ ਸੀ ਉਲਾਡੇ ਵਿੱਚ ਉਹ ਬੰਦੇ ਤੋਂ ਇਹ ਸੈਲਰ ਚੱਲਿਆ ਨਹੀਂ ਉਹ ਬੰਦੇ ਨੇ ਇਹ ਜੇ ਮਸ਼ੀਨਾਂ ਪੱਟ ਕੇ ਬਿਜਲੀ ਕਲੈਕਸ਼ਨ ਕੱਟ ਕੇ ਕਿਸੇ ਹੋਰ ਬੰਦੇ ਨੂੰ ਸੇਲ ਕੀਤਾ 2014 ਦੇ ਵਿੱਚ 2014 ਦੇ ਵਿੱਚ ਵੀ ਇਹਨੂੰ ਪਲੇਨ ਤੌਰ ਤੇ ਸੇਲ ਕੀਤਾ ਗਿਆ ਨਹਿਰੀ ਜ਼ਮੀਨ ਦੇ ਤੌਰ ਤੇ ਸੇਲ ਕੀਤਾ ਗਿਆ ਉਸ ਤੋਂ ਬਾਅਦ ਮੈਨੇ ਮੈਂ ਵੀ ਉੱਥੇ 2014 ਦੇ ਵਿੱਚ ਪਲਾਟ ਲਿਆ ਨਾਲ ਲੱਗਵਾ ਤੇ ਮੈਂ 2017 ਦੇ ਵਿੱਚ ਮਕਾਨ ਬਣਾ ਲਿਆ ਕਿਉਂਕਿ ਮੈਨੂੰ ਕੋਈ ਕਿੱਥੇ ਨਹੀਂ ਸੀ ਉੱਥੇ ਪਰੇਸ਼ਾਨੀ ਨਹੀਂ ਸੀ ਕਿ ਮੈਂ ਸਰਕਾਰੀ ਮੁਲਾਜ਼ਮ ਹੋਣ ਦੇ ਨਾਤੇ ਕਿਹਾ ਸੀ ਜੇ ਜਗਾ ਕਦੇ ਵੀ ਨਹੀਂ ਤੁਨਾਗਾ ਕਿ ਇੱਥੇ ਮੇਰੀ ਫੈਮਲੀ ਪਰੇਸ਼ਾਨ ਹੋਵੇ ਤੇ ਮੈਂ 17 ਚ ਮਕਾਨ ਬਣਾਇਆ 17 11 2022 ਤੇ 22 ਤੱਕ ਮੇਰੀ ਫੈਮਲੀ ਪੂਰੀ ਖੁਸ਼ ਰਹਿ ਰਹੀ ਸੀ ਠੀਕ ਹੈ 22 ਚ ਇਹ ਬੰਦਾ ਕੀ ਕਰਦਾ ਹੈ 99 ਵਾਲੇ ਡਾਕੂਮੈਂਟ ਦਿਖਾ ਕੇ ਉਸੇ ਸੈਕਟਰ ਦੇ ਪ੍ਰਦੂਸ਼ਨ ਬੋਰਡ ਤੋਂ ਰਿਨਿਊ ਕਰਵਾ ਲੈਂਦਾ ਹੈ ਪ੍ਰਦੂਸ਼ਨ ਬੋਰਡ ਕੋਲ ਜਾ ਕੇ 99 ਵਾਲੇ ਤੇ ਕੋਰਪੋਰੇਸ਼ਨ ਬੋਰਡ ਬਿਨਾ ਸਰਵੇ ਕੀਤੇ ਬਿਨਾ ਦੇਖੇ ਉਹ ਚੀਜ਼ ਨੂੰ ਉੱਥੇ ਬੈਠੀ ਉਹਦੋਂ ਰੀਨਿਊ ਕਰ ਦਿੰਦੇ ਆ ਕਿ 99 ਦੀ ਪਬਲਿਕ ਜਿਹੜਾ ਜਨਸੰਖਿਆ ਔਰ 2024 ਦੀ ਉਹਨਾਂ ਨੂੰ ਜਨਸੰਖਿਆ ਨਹੀਂ ਪਤਾ ਲੱਗਦੀ ਕਿ ਕਿੰਨਾ ਵੱਧ ਚੁੱਕਿਆ ਹੋਵੇਗਾ ਗਰਾਊਂਡ ਲੈਵਲ ਤੇ ਨਹੀਂ ਦੇਖਿਆ ਇਹ ਜਿੰਨੀ ਜ਼ਮੀਨ ਹੈ ਪੂਰੀ ਸਾਰੀ ਨਗਰ ਨਿਗਮ ਦੇ ਅੰਦਰ ਹੈ ਜਿੰਨੀ ਜ਼ਮੀਨ ਹੈ ਠੀਕ ਹੈ ਤੇ ਚੋ 24 ਦੇ ਬੰਦੇ ਨੇ ਸੈੱਟਰ ਲਾਇਆ 24 ਚ ਦੁਆਰਾ ਕਨੈਕਸ਼ਨ ਲਿਆ 24 ਚ ਇਹੇ ਮਸ਼ੀਨਾਂ ਲਈਆਂ ਤੇ 24 ਨੂੰ ਪ੍ਰੋਬਲਮ ਆਈ ਇਹ ਬੰਦੇ ਨੂੰ ਅਸੀਂ ਮਰਾਂ ਕੀਤਾ ਇਹ ਬੰਦਾ ਸਾਡੇ ਘਰ ਆਇਆ ਘਰ ਆ ਕੇ ਇਹ ਬੰਦੇ ਨੇ ਸਾਨੂੰ ਕੀ ਕਿਹਾ ਕਿ ਮੈਂ ਸਬਸਿਡੀ ਲੈਣੀ ਹੈ ਜੀ ਹੁ ਚਲਾਉਂਦਾ ਨਹੀਂ ਹੈਗਾ ਮੇਰਾ ਬਹੁਤ ਟਾਈਮ ਤੋਂ ਬੰਦ ਪਿਆ ਹੈ ਮੈਂ ਤੇ ਹੋਣ ਲਈ ਸਬਸਿਡੀ ਲੈਣੀ ਹੈ। ਧਮਰਾਜ ਕੀਤਾ ਗਿਆ ਇੱਕ ਤਰੀਕੇ ਦਾ ਹਨੇ। ਥੋੜੇ ਟਾਈਮ ਬਾਅਦ ਸਾਡੇ ਘਰ ਵਾਲੇ ਦਾ ਮੂੰਹ ਕਰਕੇ ਉਹਨੂੰ ਚਲਾ ਵੀ ਦਿੱਤਾ ਗਿਆ ਤਾਂ ਪੂਰਾ ਪੂਰਾ ਕਰਕਰ ਸੋਸਰੀ ਆਵਾਜ਼ ਇੰਨੀ ਕਿ ਸਾਡੇ ਬੱਚੇ ਰਾਤ ਨੂੰ ਸੌਂ ਨਹੀਂ ਰਹੇ ਕੋਈ ਪੂਰੀ ਰਾਤ ਬੱਚੇ ਡੋ ਰਹੇ ਆ ਅਸੀਂ ਦੇਸ਼ ਦੀ ਸੇਵਾ ਕਰੀਏ ਜਾਂ ਆਪਣੇ ਬੱਚੇ ਦੇਖੀਏ ਪਿੱਛੇ ਇੱਕ ਸੈਨਿਕ ਨੂੰ ਬਾਰਡਰ ਤੇ ਹੋਣਾ ਚਾਹੀਦਾ ਨਾ ਕਿ ਧਰਨਿਆਂ 'ਚ ਨਾ ਕਿ ਕਚੈਰੀਆਂ 'ਚ ਹੋਣਾ ਚਾਹੀਦਾ ਹੈ ਸੈਨਿਕ ਦੀ ਆਵਾਜ਼ ਪਹਿਲੇ ਤੇ ਸੁਣੀ ਜਾਵੇ ਸਰਕਾਰ ਨੂੰ ਮੈਂ ਬੇਨਤੀ ਕਰਦਾ ਇੱਕ ਸੈਨਾ ਦੇ ਜਵਾਨ ਨੂੰ ਸਿਮ ਤੇ ਛੁੱਟੀ ਮਿਲਦੀ ਹੈ ਉਹਦੇ ਵਿੱਚ ਉਹਦੇ ਮੁੱਦੇ ਨੂੰ ਇੱਕ ਅੱਡੇ ਵਾਰੀ ਸੁਣਿਆ ਜਾਵੇ ਨਾ ਕਿ ਉਹਨੂੰ ਵਾਰ-ਵਾਰ ਚੱਕਰ ਮਾਰਨੇ ਪੈਣ ਜਾਦਾ 24 ਚ ਮੈਨੂੰ ਪ੍ਰੋਬਲਮ ਆਈ ਤਾਂ ਮੈਂ ਡੀਸੀ ਸਾਹਿਬ ਕੋਲ ਗਿਆ ਡੀਸੀ ਸਾਹਿਬ ਨੂੰ ਇਹ ਤਾਂ ਪੂਰਾ ਮੁੱਦਾ ਦੱਸਿਆ 1.5 ਸਾਲ ਤੋਂ ਇਹਦੀ ਪੂਰੀ ਕਾਰਵਾਈ ਚੱਲ ਰਹੀ ਸੀ ਪੇਸ਼ੀ ਤੇ ਪੇਸ਼ੀ ਪੇਸ਼ੀ ਤੇ ਪੇਸ਼ੀ ਪੇਸ਼ੀ ਤੇ ਪੇਸ਼ੀ ਉਸ ਤੋਂ ਬਾਅਦ ਡੀਸੀ ਸਾਹਿਬ ਕਹਿੰਦੇ ਆ ਬਾਰ ਬਾਰ ਕਿ ਭਾਈ ਪ੍ਰਦੂਸ਼ਣ ਬੋਰਡ ਕੋਲ ਆਏ ਕੇਸ ਪ੍ਰਦੂਸ਼ਣ ਬੋਰਡ ਕੋਲ ਜਾਓ ਪ੍ਰਦੂਸ਼ਣ ਬੋਰਡ ਪਟਿਆਲਾ ਦੇ ਅਧਿਕਾਰੀਆਂ ਨੂੰ ਮਿਲਦੇ ਆ ਉਹ ਕਹਿੰਦੇ ਪਟਿਆਲੇ ਕੋਲੇ ਆ ਪਟਿਆਲੇ ਕੋਲ ਜਾਓ ਪਟਿਆਲੇ ਕੋਲ ਜਾਣੇ ਆ ਪਟਿਆਲੇ ਵਾਲੇ ਕਹਿੰਦੇ ਬਠਿੰਡਾ ਕੋਲ ਐ ਇਸੇ ਚੱਕਰ ਚ ਸਾਨੂੰ 35 ਤੋਂ 40 ਚੱਕਰ ਮਰਵਾਏ ਗਏ ਇਸੇ ਜੋ ਇਸ ਕੰਟੀਨਿਊ 42 ਤੋਂ 35 ਚੱਕਰ ਮੁਰਗਾਏ ਤੇ ਪਿਛਲੇ ਸਾਲ ਮੈਂ 8 ਤੋਂ 9 ਵਾਰ ਛੁੱਟੀ ਆ ਚੁੱਕੇ ਇਸੇ ਮੈਟਰ ਦੇ ਵਿੱਚ ਇੱਕ ਜਵਾਨ ਦੀ ਛੁੱਟੀ ਫੈਮਿਲੀ ਲਈ ਹੁੰਦੀ ਹੈ ਆਪਣੇ ਘਰ ਦੇ ਕੰਮ ਕਰਨ ਲਈ ਹੁੰਦੀ ਹੈ ਨਾ ਕਿ ਇਦਾਂ ਬਰਬਾਦ ਕਰਨ ਲਈ ਹੁੰਦੀ ਹੈ ਫਿਰ ਅਸੀਂ ਡੀਸੀ ਸਾਹਿਬ ਕੋਲ ਗਏ ਪਹਿਲਾਂ ਵਾਲੇ ਡੀਸੀ ਸਾਹਿਬ ਨੂੰ ਦੋ ਵਾਰ ਮਿਲ ਚੁੱਕੇ ਇਸ ਡੀਸੀ ਸਾਹਿਬ ਨੂੰ ਵੀ ਇੱਕ ਵਾਰ ਮਿਲ ਚੁੱਕੇ ਆ ਨਹੀਂ ਕਾਰਵਾਈ ਹੋਈ ਸਾਡੀ ਲਾਸਟ ਤੇ ਕੀ ਫੈਸਲਾ ਹੁੰਦਾ ਇਥੋਂ ਆਪਣੇ ਅਧਿਕਾਰੀ ਦਾ ਕਿ ਇਹਦਾ ਮੂ ਕਮਾ ਕੇ ਇਹਨੂੰ ਚਲਾ ਲਓ ਜਾਂ ਤਾਂ ਸਾਨੂੰ ਗੱਤ ਸਾਬਤ ਕਰੋ ਪਹਿਲੀ ਗੱਲ ਤਾਂ ਜਦ ਕਿਸੇ ਵੀ ਇੰਡਸਟਰੀ ਦੇ ਵਿੱਚ 10 ਤੋਂ 12 ਸਾਲ ਮੀਟਰ ਨਹੀਂ ਹੈਗਾ ਤਾਂ ਉਹ ਆਲਰੇਡੀ ਬੰਦ ਹੈ 10 ਤੋਂ 12 ਸਾਲ ਤੁਸੀਂ ਕੰਟੀਨਿਊ ਕੀਤਾ ਦਿਖਾ ਸਕਦੇ ਹੋ ਕਿ ਚੱਲਦੀ ਆ ਰਹੀ ਹੈ ਜਦ ਮੀਟਰ ਹੀ ਨਹੀਂ ਇੱਕ ਘਰ ਨਹੀਂ ਚੱਲ ਸਕਦਾ ਮੀਟਰ ਤੋਂ ਬਿਨਾ ਤੇ ਇੰਡਸਟਰੀ ਕਿੱਦਾਂ ਚੱਲ ਸਕਦੀ ਹੈ ਰਤ ਪੁੱਲ ਨੂੰ ਲਾ ਕੇ ਸਾਰੇ ਕਾਸੀ ਦੀ ਮੂਲੀ ਪੂਗਤਾ ਤੇ ਇਹਦੀਆਂ ਮਸ਼ੀਨਾਂ ਵਗੈਰਾ ਦਾ ਹਰ ਚੀ ਸਾਡੇ ਪ੍ਰੂਫ ਦੇ ਚੁੱਕੇ ਡੀਸੀ ਸਾਹਿਬ ਨੂੰ ਬਸ ਇੰਨਾ ਕਹਿ ਕੇ ਉਹ ਬੰਦਾ ਪੈਸੇ ਵਾਲਾ ਉਹਦੇ 5-7 ਸਕੂਲ ਹੈ ਪٹرول ਪੰਪ ਹੈ 200 ਕਿਲਾ ਜ਼ਮੀਨ ਹੈ ਬਲਾਡੇ ਵਿੱਚ ਕਿਸੇ ਵੀ ਬੰਦੇ ਦੀ ਹਿੰਮਤ ਨਹੀਂ ਕਿ ਉਹਦੇ ਖਿਲਾਫ ਬੋਲੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਭਗਵਾਨ ਤਮਨ ਸਾਹਿਬ ਨੂੰ ਬੇਨਤੀ ਕਰਦਾ ਕਿ ਸਾਡੀ ਆਵਾਜ਼ ਸੁਣੀ ਜਾਵੇ ਸਾਨੂੰ ਸੱਚ ਦਾ ਫੈਸਲਾ ਕੀਤਾ ਜਾਵੇ ਜੇ ਫੈਸਲਾ ਨਹੀਂ ਹੁੰਦਾ ਸਾਡਾ ਤਾਂ ਨਾ ਇਦਾਂ ਹੀ ਯਾਰੀ ਰਹੂਗਾ ਸਤਿਕਾਰ ਜੈ ਦੇਖੋ ਇਹ ਸਾਡੇ ਭਾਰਤੀ ਇਤਰਾਸ ਦੀ ਹੈ ਅੱਜ ਕਿਸਾਨ ਤਾਂ ਜਿਹੜੇ ਹੈਗੇ ਸੜਕਾਂ ਤੇ ਆਉਂਦੇ ਆਉਂਦੇ ਸੀ ਅੱਜ ਫੌਜ ਦੇ ਜਵਾਨ ਵੀ ਜਿਹੜੇ ਧਰਨਾ ਲਾ ਕੇ ਬੈਠੇ ਆ ਕਿਉਂਕਿ ਤਕਰੀਬ ਦੇ ਵਿੱਚ ਹੈ ਜਿਹੜਾ ਕਿ ਪ੍ਰਸ਼ਾਸਨ ਸੁਣ ਨਹੀਂ ਰਿਹਾ ਪਿਛਲੇ ਡੇਢ ਸਾਲ ਤੋਂ ਇਹ ਤਹਾਰ ਲਗਾ ਰਹੇ ਆ ਹੁਣ ਮਸਲਾ ਕੀ ਆ ਮਸਲਾ ਇਹ ਹੈ ਕਿ ਜਿਹੜਾ ਸੈਲਰ ਹੈ ਜੇ ਆਪਾਂ ਫੌਜੀ ਨੌਜਵਾਨਾਂ ਦੀ ਸੁਣ ਗਏ ਇੱਕ ਜਿਹੜਾ ਹੈਗਾ ਜੰਮੂ ਕਸ਼ਮੀਰ ਦੇ ਵਿੱਚ ਹੈ ਤੇ ਦੂਜਾ ਰਾਜਸਥਾਨ ਦੇ ਵਿੱਚ ਜਿਹੜੇ ਕਿ ਦੋਨੋਂ ਬਾਰਡਰ ਸਟੇਟਾਂ ਦੇ ਵਿੱਚ ਜਿਹੜੇ ਨੌਕਰੀ ਕਰ ਰਹੇ ਆ ਤੇ ਜੇਕਰ ਉਹ ਪਿੱਛੇ ਆਪਣੇ ਪਰਿਵਾਰ ਦੇ ਵੱਲ ਦੇਖਣਗੇ ਤਾਂ ਸਾਡੇ ਦੇਸ਼ ਦੀ ਸੁਰੱਖਿਆ ਕਿੱਥੇ ਆ ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਬਾਰਡਰ ਦੇ ਉੱਪਰ ਖੜਾ ਸਿਪਾਹੀ ਹੈ ਉਹਦੇ ਉੱਪਰ ਹੀ ਅਸੀਂ ਉਹਦੇ ਵਿਸ਼ਵਾਸ ਦੇ ਉੱਪਰ ਅਸੀਂ ਸੌਂਨੇ ਆ ਇੱਥੇ ਬੈਠ ਕੇ ਤੇ ਅੱਜ ਜਿਹੜੇ ਦੋਨੋਂ ਭਰਾ ਆ ਉਹ ਇੱਕ ਰਾਜਸਥਾਨ ਦੇ ਵਿੱਚ ਤੇ ਇੱਕ ਜੇ ਐਨ ਕੇ ਦੇ ਵਿੱਚ ਜਿਹੜੇ ਨੌਕਰੀ ਕਰ ਰਹੇ ਆ ਤੇ ਉਹ ਪਿੱਛੇ ਤਕਲੀਫ ਦੇ ਵਿੱਚ ਉਹਨਾਂ ਦਾ ਪਰਿਵਾਰ ਨੂੰ ਦੇਖ ਕੇ ਸਾਨੂੰ ਇੱਥੇ ਆਉਣਾ ਪਿਆ ਤੇ ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਇੱਥੇ ਆਉਣ ਦੀ ਸਾਨੂੰ ਲੋੜ ਹੀ ਨਾ ਪੈਂਦੀ ਇਹਦੇ ਅੰਦਰ ਜਿਹੜੀ ਗੱਲਬਾਤ ਆ ਸੁਣੀ ਜਾਂਦੀ ਪਰ ਸਾਡੀ ਤਰਾਸ ਦੀ ਇਹ ਹੈ ਕਿ ਦਿਨ ਪਰ ਦਿਨ ਜਦੋਂ ਹਰ ਨੂੰ ਵੇਲੇ ਅਸੀਂ ਗੱਲਾਂ ਕਰਦੇ ਆ ਜਦੋਂ ਦੇਖਦੇ ਕਿਤੇ ਨਾ ਕਿਤੇ ਬੋਧੀ ਨੂੰ ਕੁੱਟ ਦਿੱਤਾ ਜਾਂਦਾ ਅਤੇ ਸਪਾਈ ਹোল্ডার ਨਾਇਕ ਨੂੰ ਇਹ ਰੋਜ ਕੋਟ ਦੇ ਸੂਬੇਦਾਰ ਨੂੰ ਰੋਜ ਕੋਟ ਦੇ ਹੀ ਤੇ ਕੈਪਟਨ ਤੋਂ ਹੁੰਦੇ ਹੋਏ ਕਰਨਲ ਤੱਕ ਪਹੁੰਚ ਗਿਆ ਜੇ ਆਪਾਂ ਕਿਸੇ ਕਰਨਲ ਬਾਠ ਦੀ ਗੱਲ ਕਰਕੇ ਜਿਹੜਾ ਪਟਿਆਲੇ ਜਿਹੇ ਕਿਨੁਦਾ ਹੋਇਆ ਤੇ ਇਸ ਕਰਕੇ ਸਰਕਾਰ ਨੂੰ ਜਿਹੜਾ ਹੈਗਾ ਜਿਵੇਂ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਹੈ ਡਿਫੈਂਸ ਮਨਿਸਟਰ ਆ ਰਾਸ਼ਟਰਪਤੀ ਆ ਪ੍ਰਧਾਨ ਮੰਤਰੀ ਮੋਦੀ ਆ ਜਾਂ ਭਗਵੰਤ ਮਾਨ ਇਹਨਾਂ ਨੂੰ ਜਿਹੜਾ ਹੈਗਾ ਸੋਚਣਾ ਚਾਹੀਦਾ ਇਹ ਸੋਚਣ ਤੇ ਵਿਚਾਰ ਕਰਨ ਜੇਕਰ ਹਰ ਰੋਜ ਫੌਜੀਆਂ ਨਾਲ ਇਦਾਂ ਕੱਥੇ ਹੁੰਦੇ ਰਹਿਣਗੇ ਤਾਂ ਫਿਰ ਫੌਜੀਆਂ ਦੇ ਜਿਹੜੇ ਮਰਾਨ ਆ ਜਿਹੜਾ ਉਹ ਡਾਊਨ ਹੋਊਗਾ ਤੇ ਜਿਹੜੇ ਸਰਹੱਦਾਂ ਤੇ ਖੜੇ ਆ ਉਹ ਜਿਹੜੇ ਹੈਗੇ ਆ ਜਦੋਂ ਮਰਾਨ ਡਾਊਨ ਹੋਊਗਾ ਤੇ ਸਰਹੱਦ ਦੇ ਜਿਹੜੀ ਸਾਡੀਆਂ ਉਹ ਸੁਰੱਖਿਆ ਤੇ ਨਹੀਂ ਹੈ ਤੇ ਜੇਕਰ ਸਰਹੱਦ ਦੀ ਸਾਡੀ ਸੁਰੱਖਿਆ ਤੇ ਨਹੀਂ ਹੈ ਤੇ ਫਿਰ ਜਿਹੜਾ ਚਾਈਨਾ ਤੇ ਪਾਕਿਸਤਾਨ ਆ ਉਹਨੂੰ ਸਾਡੇ ਤੇ ਅਟੈਕ ਕਰਨਾ ਵੀ ਸੌਖਾ ਹੈ ਤੇ ਜਦੋਂ ਸਾਡੇ ਤੇ ਅਟੈਕ ਹੋਊਗਾ ਤੇ ਫਿਰ ਸਾਡਾ ਕੀ ਹੋਊਗਾ ਕਹਿਣ ਦਾ ਭਾਵ ਸਾਡੀ ਜਿਹੜੀ ਮਜ਼ਬੂਤੀ ਹੈ ਉਹ ਫੌਜੀਆਂ ਦੇ ਨਾਲ ਹੀ ਹੈ ਤੇ ਅੱਜ ਕੱਲ੍ਹ ਫੌਜੀਆਂ ਦੇ ਨਾਲ ਹਰ ਇੱਕ ਜਗ੍ਹਾ ਤੇ ਧੱਕੇ ਹੋ ਰਹੇ ਆ ਜਿਹੜਾ ਕਿ ਸਰਕਾਰ ਨੂੰ ਇਹਦੇ ਵੱਲੋਂ ਧਿਆਨ ਦੇਣਾ ਚਾਹੀਦਾ ਜਿਹੜਾ ਕਿ ਸਾਡੇ ਦੇਸ਼ ਦੀ ਸ਼ਰਖਿਆ ਲਈ ਚੰਗਾ ਕਦਮ ਹੈ ਉਹ ਚੁਣਾਉਣਾ ਚਾਹੀਦਾ ਕਿ ਫੌਜੀਆਂ ਨੂੰ ਇਨਸਾਫ ਮਿਲਣਾ ਚਾਹੀਦਾ ਜਿਹੜਾ ਇਹ ਸ਼ੈਲਰ ਤੇ ਜਿਹੜਾ ਇਹਨਾਂ ਦਾ ਫੌਜੀਆਂ ਨਾਲ ਮਸਲਾ ਹੈ ਇਹਦੇ ਤੇ ਵਿਚਾਰ ਕਰਕੇ ਜਿਹੜਾ ਸੱਚ ਹੈ ਉਹ ਸਾਹਮਣੇ ਲਿਆਉਣਾ ਚਾਹੀਦਾ ਤੇ ਜਿਹੜੀ ਇਹਨਾਂ ਦੀ ਮੰਗ ਹੈ ਫੌਜੀਆਂ ਦੀ ਉਹਨੂੰ ਦੇਖ ਕੇ ਸ਼ੈਲਰ ਨੂੰ ਬੰਦ ਕਰਾਉਣਾ ਚਾਹੀਦਾ ਕਿਉਂਕਿ ਇਹ ਰੈਸੀ ਏਰੀਆ ਦੇ ਵਿੱਚ ਸ਼ੈਲਰ ਹੋ ਹੀ ਨਹੀਂ ਸਕਦਾ ਕਿ ਜੇ ਆਪਾਂ ਫੌਜੀਆਂ ਦੀ ਮੰਨ ਲਈਏ ਜਿਹੜੇ ਇਹਨਾਂ ਕੋਲੇ ਡਾਕੂਮੈਂਟ ਹੈ ਉਹ ਇਹੀ ਕਹਿੰਦੇ ਆ ਕਿ ਪਈਏ 99 ਦੇ ਵਿੱਚ ਜਿਹੜਾ ਸ਼ੈੱਲਰ ਉਹ ਚੱਲਿਆ ਸੀ ਤੇ ਫਿਰ ਉਸ ਤੋਂ ਬਾਅਦ ਬੰਦ ਹੋ ਗਿਆ ਜਦੋਂ ਇਹ ਬੰਦ ਪਿਆ ਸੀ ਇਹਨਾਂ ਨੇ ਪਲਾਟ ਲਿਆ ਤੇ ਅੱਜ ਇਹਨਾਂ ਨੇ ਮਕਾਨ ਬਣਾਇਆ ਹੋਇਆ ਮਕਾਨ ਬਣਾਉਣ ਤੋਂ ਇਹਨਾਂ ਦਾ ਮਕਾਨ ਜਿਹੜਾ 17 18 ਦੇ ਵਿੱਚ ਬਣਾਇਆ ਤੇ ਜਿਹੜਾ ਸ਼ੈੱਲਰ ਉਹ 24 ਦੇ ਵਿੱਚ ਚਾਲੂ ਹੋਇਆ ਤੇ ਇਸ ਕਰਕੇ ਜਿਹੜਾ ਬਾਅਦ ਦੇ ਵਿੱਚ ਸ਼ੈੱਲਰ ਜਿਹੜਾ ਉਹ ਚੱਲਿਆ ਤੇ ਉਸ ਨੂੰ ਜਿਹੜਾ ਹੈਗਾ ਬੰਦ ਕਰਵਾ ਕੇ ਇਹਨਾਂ ਨੂੰ ਅਸਤਾਫਿਦਾਵਾਣਾ ਚਾਹੀਦਾ ਅੱਜ ਤਾਈਂ ਹਾਂਜੀ ਸਰ ਜੀ ਅੱਜ ਫੌਜੀ ਪਰਿਵਾਰ ਵੱਲੋਂ ਧਰਨਾ ਲਗਾਇਆ ਗਿਆ ਹੈ ਇਸ ਵਾਰੀ ਤੁਸੀਂ ਕੀ ਕਹੋਗੇ ਇਹ ਜਿਹੜਾ ਤਰਨਾਲੇ ਨੇ ਲਗਾਇਆ ਹੈ ਇਸ ਸੰਬੰਧੀ ਇਹਨਾਂ ਨੇ ਪਿਛਲੇ ਸਾਲ ਲਿਖ ਸੀ ਆਪੀਸੀ ਸੈਕਸ਼ਨ 133 ਅਧੀਨ ਇੱਕ ਕੇਸ ਫਾਈਲ ਕੀਤਾ ਸੀਗਾ ਕਿ ਇਹਨਾਂ ਦੇ ਘਰ ਕੋਲ ਇੱਕ ਸ਼ੈਲਰ ਹੈਗਾ ਜਿਹੜਾ ਕਿ ਪੋਲੂਸ਼ਨ ਕਰਦਾ ਹੈ ਜਿਸ ਨਾਲ ਇਹਨਾਂ ਦਾ ਪ੍ਰਭਾਵਿਤ ਹੁੰਦਾ ਜੀਵ ਉਸ ਸੰਬੰਧੀ ਕਿਉਂਕਿ ਇਹ ਪੋਲੂਸ਼ਨ ਕੰਟਰੋਲ ਬੋਰਡ ਪੰਜਾਬ ਤੇ ਫੂਡ ਸਪਲਾਈ ਵਿਭਾਗ ਨਾਲ ਸੰਬੰਧਿਤ ਸੀ ਉਹਨਾਂ ਕੋਲੋਂ ਭੇਜਿਆ ਗਿਆ ਸੀਗਾ ਉਹਨਾਂ ਦੇ ਵੱਲੋਂ ਪੜਤਾਲ ਕਰਕੇ ਜੋ ਵੀ ਰਿਪੋਰਟਾਂ ਆਈਆਂ ਗਈਆਂ ਹਨ ਉਨ੍ਹਾਂ ਦੇ ਆਧਾਰ ਤੇ ਇਹ ਕੇਸ ਦਾ ਨਵੰਬਰ ਦੇ ਵਿੱਚ ਫੈਸਲਾ ਕਰ ਦਿੱਤਾ ਗਿਆ ਸੀ। ਸੋ ਇਹ ਜਿਹੜੇ ਨੇ ਸ਼ਾਇਦ ਉਸ ਫੈਸਲੇ ਤੋਂ ਖੁਸ਼ ਨਹੀਂ ਹੈ ਜਿਸ ਕਰਕੇ ਇਹਨਾਂ ਨੇ ਤਰਨਾ ਲਗਾਇਆ ਹੈ ਜਦਕਿ ਇਹ ਇੱਕ ਅਦਾਲਤੀ ਮਾਮਲਾ ਸੀਗਾ ਤੇ ਉਸ ਦਾ ਉਸੇ ਪ੍ਰਕਾਰ ਦਾ ਫੈਸਲਾ ਕੀਤਾ ਗਿਆ ਸੀ।